ਪਹਾੜਾਂ ਦੇ ਉੱਪਰ ਹੋ ਰਹੀ ਲਗਾਤਾਰ ਬਰਸਾਤ ਅਤੇ ਪੰਜਾਬ ਦੇ ਵਿੱਚ ਮੌਸਮ ਵਿਭਾਗ ਵੱਲੋਂ ਕੀਤੀ ਗਈ ਅ, ਦਿੱਤੀ ਗਈ ਚੇਤਾਵਨੀ ਤੋਂ ਬਾਅਦ ਲਗਾਤਾਰ ਮ- ਬਰਸਾਤ ਦਾ ਮੌਸਮ ਬਣਿਆ ਹੋਇਆ ਹੈ ਤੇ ਇਸ ਵਕਤ ਅਸੀਂ ਕਰਾਲਾ ਅਮਲਾਲਾ ਦੇ ਦਰਮਿਆਨ ਗੁਜ਼ਰ ਰਹੇ ਘੱਗਰ ਪੁਲ ਦੇ ਕਿਨਾਰੇ ਤੇ ਖੜੇ ਹਾਂ। ਇੱਥੇ ਅ, ਪਿੰਡ ਵਾਸੀ ਮੌਜੂਦ ਨੇ, ਜਿਹੜਾ ਕਿ ਸਾਨੂੰ ਦੱਸਣਗੇ ਕਿ ਕਿਸ ਹਿਸਾਬ ਸਿਰ ਇੱਥੇ ਜੋ ਘੱਗਰ ਹੈ ਉਹ ਅ, ਤਬਾਹੀ ਦਾ ਕੇਂਦਰ ਬਣਿਆ ਹੋਇਆ ਹੈ। ਕਿਸਾਨਾਂ ਦੀਆਂ ਜ਼ਮੀਨਾਂ ਇੱਥੇ ਖਿਸਕ ਰਹੀਆਂ ਨੇ, ਵੱਡੇ ਪੱਧਰ ਉੱਪਰ ਕਿਸਾਨਾਂ ਦਾ ਨੁਕਸਾਨ ਹੋ ਰਿਹਾ। ਗੱਲਬਾਤ ਕਰਦੇ ਹਾਂ ਕਿਸਾਨਾਂ ਦੇ ਨਾਲ। ਅ, ਸਰਦਾਰ ਸਾਹਿਬ, ਕੀ ਨਾਮ ਹੈ ਸਰ ਆਪਣਾ ਜੀ?
ਧਰਮ ਸਿੰਘ ਹੈ ਜੀ।
ਕਿਹੜਾ ਪਿੰਡ ਹੈ ਜੀ?
ਅਮਲਾਲਾ ਪਿੰਡ ਹੈ ਜੀ।
ਤੇ ਜੇਕਰ ਆਪਾਂ ਘੱਗਰ ਦੀ ਗੱਲ ਕਰਦੇ ਹਾਂ ਤਾਂ ਕਿਸ ਤਰ੍ਹਾਂ ਦਾ ਇੱਥੇ ਮੰਜ਼ਰ ਘੱਗਰ ਦਾ ਦੇਖਣ ਨੂੰ ਮਿਲ ਰਿਹਾ ਹੈ ਕਿ ਪਿਛਲੇ ਸਾਲ ਦੇ ਨਾਲੋਂ ਕੁਝ ਬਚਾਅ ਹੈ ਜਾਂ ਉਹੀ ਹੀ ਹਿਸਾਬ ਕਿਤਾਬ ਹੈ?
ਜੋ ਦੋ ਹਜ਼ਾਰ ਤੇਈ ਦੇ ਵਿੱਚ ਫਲੱਡ ਆਇਆ ਸੀ, ਉਸੇ ਤਰ੍ਹਾਂ ਫਲੱਡ ਹੁਣ ਆ ਰਿਹਾ। ਪਹਿਲਾਂ ਤੀਹ ਤਰੀਕ ਨੂੰ ਆ ਕੇ ਆਇਆ ਹੈ ਤੇ ਹੁਣ ਅੱਜ ਪਹਿਲੀ ਤਰੀਕ ਨੂੰ ਆਇਆ। ਉਹਦੇ ਵਿੱਚ ਤੁਸੀਂ ਦੇਖ ਰਹੇ ਮੌਕੇ ਤੇ ਹੀ ਸਾਡੀਆਂ ਜ਼ਮੀਨਾਂ ਦਾ ਖੋਰਾ ਲਾ ਰਿਹਾ ਪਾਣੀ। ਉਰਲੇ ਪਾਸੇ ਖੋਰਾ ਲਾ ਰਿਹਾ, ਪਰਲੇ ਪਾਸੇ ਜੋ ਬੰਦ ਹੈ ਗਵਰਨਮੈਂਟ ਦਾ ਲੱਗਿਆ ਹੋਇਆ, ਉਹਨੂੰ ਵੀ ਖੋਰਾ ਲਾ ਰਿਹਾ ਹੈ। ਪਰਲੇ ਪਾਸੇ ਪਿੰਡ ਹੈ ਕਨੌੜ, ਕਰਾਲਾ, ਰੱਜੋ ਮਾਜਰਾ, ਝੂਰ ਮਾਜਰਾ, ਆਪਣਾ ਇਹ ਪਿੰਡ ਹੈ ਹੁਣ ਪੜਾਂਸ ਵਾਲਾ। ਜੇ ਸਰਕਾਰ ਨੇ ਉਹਨੂੰ ਨਾ ਆ ਕੇ ਦੇਖਿਆ ਤੇ ਨਾ ਰੋਕਿਆ, ਉਹ ਆਉਣ ਵਾਲੇ ਚੌਵੀ ਜੇ ਘੰਟਿਆਂ ਦੇ ਵਿੱਚ ਹੋਰ ਬਾਰਿਸ਼ ਉੱਪਰ ਹੋ ਗਈ, ਪਾਣੀ ਹੋਰ ਵੱਧ ਗਿਆ ਦਰਿਆ ਦੇ ਵਿੱਚ, ਤਾਂ ਉਹਨਾਂ ਉਹ ਆਪਣਾ ਬੰਦ ਨੂੰ ਤੋੜ ਲੈਣਾ, ਤੋੜ ਕੇ ਪਰਲੇ ਪਾਰ ਪਿੰਡਾਂ ਦੇ ਵਿੱਚ ਨੁਕਸਾਨ ਕਰਨਾ। ਅੱਗੇ ਭਾਰਤਮਾਲਾ ਪ੍ਰੋਜੈਕਟ ਬਣ ਰਿਹਾ, ਬਹੁਤ ਉੱਚਾ ਰੋਡ ਹੈ, ਉਹਦੀ ਡਾਫ ਲੱਗ ਜਾਣੀ ਹੈ, ਪਿਛਲੇ ਪਿੰਡ ਸਾਰੇ ਡੁੱਬ ਜਾਣੇ ਹੈ। ਫਿਰ ਸਰਕਾਰਾਂ ਭੱਜੀਆਂ ਫਿਰਨਗੀਆਂ ਵੀ ਪਿੰਡ ਦਾ ਨੁਕਸਾਨ ਹੋ ਗਿਆ। ਇਸ ਕਰਕੇ ਅਸੀਂ ਅਪੀਲ ਕਰਦੇ ਹਾਂ ਆਪਣੇ ਇਲਾਕੇ ਵੱਲੋਂ ਕਿ ਆ ਕੇ ਪ੍ਰਸ਼ਾਸਨ, ਸਰਕਾਰ ਮੌਕੇ ਤੇ ਆ ਕੇ ਦੇਖੇ, ਆ ਕੇ ਇਹਦਾ ਇੰਤਜ਼ਾਮ ਕਰੇ, ਇਹਨੂੰ ਸਮਾਰੇ, ਇਹਨੂੰ ਰੋਕੇ ਆਪਣਾ ਟੁੱਟਣ ਤੋਂ। ਸੋ ਇਹੀ ਸਾਡੀ ਅਪੀਲ ਹੈ।
ਸਰਦਾਰ ਸਾਹਿਬ, ਜੇਕਰ ਆਪਾਂ ਜ਼ਮੀਨਾਂ ਦੀ ਗੱਲ ਕਰਦੇ ਹਾਂ, ਘੱਗਰ ਦੇ ਕਿਨਾਰੇ ਤੇ ਜ਼ਮੀਨਾਂ ਕਿਸ ਹਿਸਾਬ ਸਿਰ ਇਹ ਫਸਲ ਅ, ਖੋਰਾ ਲੱਗ ਰਿਹਾ ਹੈ, ਕਿੰਨੀ ਕੁ ਜ਼ਮੀਨ ਘੱਗਰ ਦੇ ਦਾਇਰੇ ਦੇ ਵਿੱਚ ਆਈ ਹੋਈ ਹੈ?
ਸਾਡੇ ਪਿੰਡ ਅਮਲਾਲੇ ਦੀ ਘੱਟ ਤੇ ਘੱਟ ਪੰਜਾਹ ਏਕੜ ਜ਼ਮੀਨ ਘੱਗਰ ਦਰਿਆ ਦੇ ਵਿੱਚ ਚਲੀ ਗਈ ਹੈ। ਜੋ ਜ਼ਿਮੀਂਦਾਰਾਂ ਦੀ ਜ਼ਮੀਨ ਘੱਗਰ ਦੇ ਵਿੱਚ ਆਈ ਹੈ, ਉਹ ਵਿਚਾਰੇ ਬੇਜ਼ਮੀਨੇ ਹੋ ਗਏ ਅੱਜ। ਠੀਕ ਹੈ, ਦਿਹਾੜੀਆਂ ਕਰ ਰਹੇ ਆ ਫੈਕਟਰੀਆਂ ਦੇ ਵਿੱਚ ਜਾ ਕੇ ਉਹਨਾਂ ਦੇ ਮੁੰਡੇ। ਉਹਨਾਂ ਦੀ ਇਹ ਸਾਡੇ ਖੜੇ ਆ ਭਾਗ ਸਿੰਘ, ਇਹਨਾਂ ਦੀ ਜ਼ਮੀਨ ਹੈ, ਇਹਨਾਂ ਦੇ ਦਸ ਕਿੱਲੇ ਇਹਨਾਂ ਦੇ ਹੈ, ਇਹਨਾਂ ਦਾ ਦੂਜਾ ਪਰਿਵਾਰ ਹੈ, ਅੱਠ ਦਸ ਕਿੱਲੇ ਉਹਨਾਂ ਦੇ ਹੈ, ਪਚੱਤਰ ਸਿੰਘ ਦੇ ਹੈ, ਬਲਬੀਰ ਸਿੰਘ ਹੈ, ਰਘਵੀਰ ਸਿੰਘ ਹੈ। ਇਹਨਾਂ ਦੀ ਸੱਤ ਅੱਠ ਘਰਾਂ ਦੀ ਜ਼ਮੀਨ ਪੰਜਾਹ ਏਕੜ ਦੇ ਕਰੀਬ ਘੱਗਰ ਦੇ ਵਿੱਚ ਚਲੀ ਗਈ। ਸੋ ਹੁਣ ਇਹਨਾਂ ਦੇ ਬੱਚੇ ਵਿਚਾਰੇ ਫੈਕਟਰੀਆਂ ਦੇ ਵਿੱਚ ਦਿਹਾੜੀਆਂ ਕਰ ਰਹੇ ਆ, ਜਦੋਂ ਕਿ ਵੱਟ ਪਿੱਛੇ ਜ਼ਮੀਨ ਪਿੱਛੇ ਲੜ ਪੈਂਦਾ ਜ਼ਿਮੀਂਦਾਰ, ਜਿੱਥੇ ਜ਼ਮੀਨ ਇਹਦੀ ਚਲੀ ਗਈ ਉਹਦਾ ਵਿਚਾਰੇ ਦਾ ਕੀ ਹਾਲ ਹੈ। ਸੋ ਇਸ ਕਰਕੇ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਹਾਂ, ਇਹ ਸਾਡੇ ਪਿੰਡਾਂ ਵੱਲ ਆ ਕੇ ਇਹਨੂੰ ਬੰਦ ਲਾਇਆ ਜਾਏ, ਬੰਦ ਲਾ ਕੇ ਸਾਡੀ ਜ਼ਮੀਨਾਂ ਨੂੰ ਬਚਾਇਆ ਜਾਏ ਅਤੇ ਜੋ ਆਪਣੇ ਪਿੰਡ ਆ ਇਹਨਾਂ ਨੂੰ ਵੀ ਬਚਾਇਆ ਜਾਏ।
ਤੇ ਜੀ ਜੇਕਰ ਆਪਾਂ ਗੱਲ ਦੋ ਹਜ਼ਾਰ ਤੇਈ ਦੀ ਕਰਦੇ ਹਾਂ, ਦੋ ਹਜ਼ਾਰ ਤੇਈ ਦੇ ਹੜ੍ਹ ਆਉਣ ਤੋਂ ਬਾਅਦ ਪ੍ਰਸ਼ਾਸਨ ਨੇ ਕਾਫੀ ਵੱਡੇ ਪੱਧਰ ਦੇ ਉੱਪਰ ਉਪਰਾਲੇ ਕੀਤੇ ਸੀ ਘੱਗਰ ਨੂੰ ਲੈ ਕੇ ਜੀ ਕਿ ਪਿੰਡਾਂ ਦੇ ਵਿੱਚ ਹੜ੍ਹ ਦੀ ਸਥਿਤੀ ਨਾ ਦੁਬਾਰਾ ਨਾ ਬਣੇ, ਜਿਸ ਦੀ ਉਦਾਹਰਨ ਆਪਾਂ ਟਿਵਾਣਾ ਵੱਲ ਜਾਂ ਡੇਰਾ ਬੱਸੀ ਵੱਲ ਦੇਖ ਸਕਦੇ ਹਾਂ ਕਿ ਪੱਥਰ ਲਗਾ ਕੇ ਬੰਨ ਮਜ਼ਬੂਤ ਕੀਤੇ ਗਏ ਸੀ ਅ, ਜਿੱਥੇ ਵੀ ਅ, ਘੱਗਰ ਦਾ ਕਰਵ ਹੈਗਾ ਸੀ। ਤੇ ਇੱਥੇ ਨਹੀਂ ਤੁਹਾਡੇ ਵੱਲੋਂ ਪ੍ਰਸ਼ਾਸਨ ਦਾ ਕੋਈ ਅਧਿਕਾਰੀ ਪਹੁੰਚਿਆ ਜੀ?
ਸਾਡੇ ਜਦੋਂ ਦੋ ਹਜ਼ਾਰ ਤੇਈ ਦੇ ਬਾਅਦ ਸਰਕਾਰ ਨੇ ਵਾਅਦੇ ਕਰੇ ਵੀ ਅਸੀਂ ਆ ਕੇ ਬੰਦ ਲਾਵਾਂਗੇ, ਸਾਡੇ ਪਿੰਡ ਦੇ ਵਿੱਚ ਕੋਈ ਨਹੀਂ ਆਇਆ, ਕਿਸੇ ਨੇ ਆ ਕੇ ਵੀ ਨਹੀਂ ਦੇਖਿਆ, ਮੌਕਾ ਵੀ ਨਹੀਂ ਦੇਖਿਆ ਆ ਕੇ ਵੀ ਪਿੰਡ ਅਮਲਾਲੇ ਦੇ ਵਿੱਚ, ਬਰੌਲੀ ਦੇ ਵਿੱਚ, ਚੜਿਆਲੇ ਪਿੰਡ ਦੇ ਵਿੱਚ ਕੀ ਹੋ ਰਿਹਾ ਹੈ।
ਇਹ ਇਹ- ਇਹ ਤਾਂ ਲਵਾਰਸ ਇਲਾਕਾ ਸਮਝਿਆ ਹੋਇਆ ਸਰਕਾਰਾਂ ਨੇ, ਇੱਥੇ ਕੋਈ ਆ ਕੇ ਨਹੀਂ ਦੇਖਦਾ। ਇਸ ਕਰਕੇ ਸਾਡੀ ਤਾਂ ਹਰ ਸਾਲ ਅਸੀਂ ਅਪੀਲ ਕਰਦੇ ਹਾਂ ਕਿ ਇਹਨਾਂ ਨੂੰ ਬਚਾ ਲਓ ਆ ਕੇ, ਜ਼ਮੀਨਾਂ ਨੂੰ ਬਚਾ ਲਓ ਆ ਕੇ। ਹੁਣ ਤਾਂ ਸਾਡੇ ਇਲਾਕੇ ਦਾ ਜੰਪਲ ਹੈ ਐਮਐਲਏ, ਉਹ ਆ ਕੇ ਦੇਖ ਲੈ ਜ਼ਮੀਨਾਂ ਨੂੰ, ਆ ਕੇ ਬਚਾ ਲੈ ਇਹਨਾਂ ਨੂੰ। ਪਹਿਲਾਂ ਤਾਂ ਕਹਿੰਦੇ ਸੀ ਕਿ ਬਾਹਰੋਂ ਆ ਕੇ ਖੜ ਜਾਂਦਾ ਕੋਈ ਐਮਐਲਏ, ਬਾਹਰੋਂ ਆਂਦਾ, ਹੁਣ ਤਾਂ ਸਾਡੇ ਪਿੰਡ ਇਲਾਕੇ ਦਾ ਹੈ, ਉਹ ਆ ਕੇ ਬਚਾ ਲੈ ਇਹਨੂੰ, ਆ ਕੇ ਇਲਾਕੇ ਨੂੰ ਆਪਣੇ ਨੂੰ।
ਪੁਆਇੰਟ ਨਿਊਜ਼ ਤੇ ਤੁਹਾਨੂੰ ਸਿੱਧੀਆਂ ਤਸਵੀਰਾਂ ਦਰਸ਼ਕਾਂ ਨੂੰ ਦਿਖਾਈਆਂ ਗਈਆਂ ਨੇ ਕਿ ਕਿਸ ਹਿਸਾਬ ਸਿਰ ਕਰਾਲੇ ਅਮਲਾਲੇ ਦੇ ਵਿਚਕਾਰ ਗੁਜ਼ਰ ਰਹੇ ਘੱਗਰ ਦੇ ਵਿਕਰਾਲ ਰੂਪ ਧਾਰਿਆ ਹੋਇਆ। ਦੋ ਹਜ਼ਾਰ ਤੇਈ ਤੋਂ ਬਾਅਦ ਵੀ ਸਰਕਾਰਾਂ ਨੇ ਕੋਈ ਸਬਕ ਨਹੀਂ ਲਿਆ ਤੇ ਇੱਥੇ ਦੇ ਜੋ ਕਿਸਾਨ ਨੇ, ਖਾਸ ਤੌਰ ਤੇ ਅਮਲਾਲਾ, ਦੱਸਿਆ ਜਾ ਰਿਹਾ ਕਿ ਪੰਜਾਹ ਏਕੜ ਦੀ ਜ਼ਮੀਨ ਘੱਗਰ ਦੇ ਵਿੱਚ ਸਮਾ ਗਈ ਹੈ ਤੇ ਉਹੀ ਹੀ ਮੰਜ਼ਰ ਹੁਣ ਫੇਰ ਕਿਸਾਨਾਂ ਨੂੰ ਦੋ ਹਜ਼ਾਰ ਤੇਈ ਵਾਲਾ ਦੇਖਣ ਨੂੰ ਮਿਲ ਰਿਹਾ ਹੈ। ਇਹ ਵੀ ਕਿਸਾਨਾਂ ਦਾ ਇਹ ਵੀ ਕਹਿਣਾ ਹੈ ਕਿ ਕੋਈ ਵੀ ਪ੍ਰਸ਼ਾਸਨਿਕ ਅਧਿਕਾਰੀ ਮੌਕੇ ਦੇ ਉੱਪਰ ਸਾਡੀ ਸਾਰ ਲੈਣ ਵਾਸਤੇ ਨਹੀਂ ਆਇਆ। ਅਗਰ ਕੋਈ ਪ੍ਰਸ਼ਾਸਨਿਕ ਅਧਿਕਾਰੀ ਇੱਥੇ ਪਹੁੰਚਦਾ, ਇੱਥੇ ਬੰਨ ਲਗਾਇਆ ਜਾਂਦਾ ਤਾਂ ਕਿਸੇ ਨਾ ਕਿਸੇ ਤਰ੍ਹਾਂ ਜ਼ਮੀਨ ਦਾ ਔਰ ਫਸਲ ਦਾ ਬਚਾਅ ਹੋ ਸਕਦਾ ਸੀ। ਪੁਆਇੰਟ ਲਈ ਪੁਆਇੰਟ ਨਿਊਜ਼ ਲਈ ਕੁਲਦੀਪ ਸਿੰਘ ਬਨੂੜ।